ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Rana real estate YouTube channel ਵਿੱਚ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਜਿੱਦਾਂ ਜਿੱਦਾਂ ਪਰਿਵਾਰ ਆਪਾਂ ਤੋਂ ਸਸਤੀਆਂ ਤੋਂ ਸਸਤੀਆਂ ਕੋਠੀਆਂ, ਹਰ ਏਰੀਏ ਦੇ ਵਿੱਚ ਕੋਠੀਆਂ ਦੀ ਮੰਗ ਕਰਦੇ ਨੇ, ਤਾਂ ਆਪਾਂ ਜਲਦੀ ਤੋਂ ਜਲਦੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਸਾਡਾ ਇਹ ਮਕਸਦ ਹੁੰਦਾ ਕਿ ਵੱਧ ਤੋਂ ਵੱਧ ਕੋਠੀਆਂ, ਹਰ ਬਜਟ ਵਿੱਚ ਕੋਠੀਆਂ ਦਿਖਾ ਸਕੀਏ। ਅਤੇ ਆਪਾਂ ਪਿਛਲੀਆਂ ਵੀਡੀਓ ਵਿੱਚ ਦਿਖਾ ਵੀ ਚੁੱਕੇ ਹਾਂ ਦਸ, ਵੀਹ, ਤੀਹ, ਚਾਲੀ ਲੱਖ, ਪੰਜਾਹ ਲੱਖ, ਸੱਠ, ਸੱਤਰ ਲੱਖ ਤੱਕ ਪਲੇਲਿਸਟ ਬਣੀ ਹੋਈ ਹੈ, ਜਾਂ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਤੁਸੀਂ ਹਰ ਬਜਟ ਦੇ ਵਿੱਚ ਹਰ ਏਰੀਏ ਵਿੱਚ ਕੋਠੀਆਂ ਫਾਈਂਡ ਕਰ ਸਕਦੇ ਹੋ ਜਾਂ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਹੋ, ਆਪਾਂ ਤੁਹਾਨੂੰ ਕੋਠੀਆਂ ਦਿਖਾ ਦੇਵਾਂਗੇ ਜੀ। ਬਾਕੀ ਥੋੜ੍ਹਾ ਹੋਰ ਸਮਾਂ ਦਿਆ ਕਰੋ। ਕਈ ਵਾਰ ਲੁਧਿਆਣਾ ਦੇ ਕਈ ਇਲਾਕਿਆਂ ਵਿੱਚ ਉਹਨਾਂ ਏਰੀਆ ਦੇ ਵਿੱਚ ਵੀ ਕੋਠੀਆਂ ਦੀ ਮੰਗ ਕਰਦੇ ਨੇ ਜਿੱਥੇ ਪਲੋਟ ਦਾ ਰੇਟ ਦਸ ਵੀਹ ਲੱਖ ਬਹੁਤ ਜ਼ਿਆਦਾ ਹੁੰਦਾ, ਤਾਂ ਉੱਥੇ ਸਸਤੇ ਰੇਟ ਵਿੱਚ ਕੋਠੀਆਂ ਲੱਭਣੀਆਂ ਥੋੜ੍ਹੀਆਂ ਮੁਸ਼ਕਿਲ ਹੋ ਜਾਂਦੀਆਂ, ਇਸ ਲਈ ਟਾਈਮ ਦਿਆ ਕਰੋ। ਅੱਜ ਆਪਾਂ ਜੋ ਆਪ ਜੀ ਨੂੰ ਕੋਠੀ ਦਿਖਾਉਣ ਲੱਗੇ ਹਾਂ, ਛਿਆਹਠ ਗਜ ਦੇ ਵਿੱਚ ਇਹ ਇੱਕ ਪੁਆਇੰਟ ਸੱਤ ਸਟੋਰੀ ਬਣੀ ਹੋਈ ਹੈ ਜੀ, ਛਿਆਹਠ ਗਜ ਜਗ੍ਹਾ ਹੈ। ਬਾਕੀ ਮੌਕੇ 'ਤੇ ਆਪਾਂ ਦੇਖ ਲਵਾਂਗੇ। ਅਤੇ ਦੋ ਬੈਡਰੂਮ, ਦੋ ਬਾਥਰੂਮ, ਇੱਕ ਕਿਚਨ ਲੋਬੀ ਹੈ ਜੀ। ਸਾਈਜ਼ ਇਸ ਦਾ ਸਤਾਰਾਂ ਫੁੱਟ ਮੱਥਾ ਹੈ ਜੀ, ਸਤਾਰਾਂ ਫੁੱਟ ਚੌੜਾਈ ਹੈ, ਪੈਂਤੀ ਫੁੱਟ ਬੈਕ ਹੈ ਜੀ। ਅਤੇ ਲੁਧਿਆਣਾ ਸ਼ਹਿਰ ਦੇ ਵਿੱਚ ਹੈ। ਜਿਨ੍ਹਾਂ ਨੇ ਕਿਹਾ ਸੀ ਵੀ ਲੁਧਿਆਣਾ ਸ਼ਹਿਰ ਦੇ ਬਿਲਕੁਲ ਕਰੀਬ ਦਿਖਾਇਓ, ਤਾਂ ਆਪਾਂ ਡੀ ਐਮ ਸੀ ਦੇ ਬਿਲਕੁਲ ਨਾਲ ਇਹ ਕੋਠੀ ਦਿਖਾਉਣ ਲੱਗੇ ਹਾਂ। ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ, ਛਿਆਹਠ ਗਜ ਦੇ ਵਿੱਚ ਇੱਕ ਪੁਆਇੰਟ ਸੱਤ ਸਟੋਰੀ ਇਹ ਬਣੀ ਹੋਈ ਹੈ ਅਤੇ ਪ੍ਰਾਈਜ਼ ਇਸ ਦਾ ਜੀ ਪੈਂਤੀ ਲੱਖ ਮਾਲਕਾਂ ਨੇ ਰੱਖਿਆ ਹੈ। ਲੁਧਿਆਣਾ ਸ਼ਹਿਰ ਦੇ ਬਹੁਤ ਨੇੜੇ ਹੈ। ਡੀ ਐਮ ਸੀ ਤੋਂ ਤੁਸੀਂ ਸਿਰਫ ਪੰਜ ਕਿਲੋਮੀਟਰ ਦੂਰੀ 'ਤੇ ਇਹ ਕੋਠੀ ਸਥਿਤ ਹੈ। ਦੁਰਗਾਪੁਰੀ ਇਸ ਦੀ ਲੋਕੇਸ਼ਨ ਹੈ। ਦੁਰਗਾਪੁਰੀ ਹੈਬੋਵਾਲ ਕਲਾਂ ਵੱਲ ਜਦੋਂ ਆਉਂਦੇ ਹੋ ਤਾਂ ਡੀ ਐਮ ਸੀ ਤੋਂ ਤੁਸੀਂ ਪੰਜ ਕਿਲੋਮੀਟਰ ਦੀ ਦੂਰੀ 'ਤੇ ਕੋਠੀ ਨੂੰ ਪ੍ਰਾਪਤ ਕਰੋਗੇ। ਲੁਧਿਆਣਾ ਦੇ ਵਿੱਚ ਇਸ ਦੀ ਲੋਕੇਸ਼ਨ ਹੈ। ਬਾਕੀ ਆਪਾਂ ਸਸਤੀਆਂ ਕੋਠੀਆਂ ਦੀ, ਬੈਂਕ ਲੋਨ ਵਾਲੀਆਂ ਕੋਠੀਆਂ ਦੀ ਪਿਛਲੀਆਂ ਵੀਡੀਓ ਵਿੱਚ ਵੀ ਜਾਣਕਾਰੀ ਦਿੰਦੇ ਹਾਂ ਅਤੇ ਇਸ ਵੀਡੀਓ ਵਿੱਚ ਵੀ ਜਾਣਕਾਰੀ ਦੇਵਾਂਗੇ ਕਿ ਸਸਤੀਆਂ ਕੋਠੀਆਂ ਬੈਂਕ ਲੋਨ 'ਤੇ ਜਿੱਥੇ ਵੀ ਕੋਠੀਆਂ ਅਵੇਲੇਬਲ ਹੋ ਸਕਣ ਆਪਾਂ ਦਿਖਾਉਂਦੇ ਹੀ ਰਹਿੰਦੇ ਹਾਂ। ਚੈਨਲ ਨਾਲ ਜੁੜੇ ਰਹੋ, ਬਾਕੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਨਾਲ ਵੀ ਜੁੜੇ ਰਹੋ। ਆਪਾਂ ਆਉਣ ਵਾਲੇ ਸਮੇਂ ਵਿੱਚ ਹੋਰ ਵੱਧ ਤੋਂ ਵੱਧ ਕੋਠੀਆਂ ਲੁਧਿਆਣਾ ਸ਼ਹਿਰ ਦੇ ਵਿੱਚ ਹਰ ਬਜਟ ਦੇ ਵਿੱਚ ਦਿਖਾਉਣ ਜਾ ਰਹੇ ਹਾਂ। ਬਾਕੀ ਪਲੀਜ਼ ਉਸ ਬਜਟ ਵਿੱਚ ਡਿਮਾਂਡ ਘੱਟ ਕਰਿਓ ਜਿਸ ਕਈ ਵਾਰ ਜਿੱਥੇ ਜ਼ਿਆਦਾ ਰੇਟ ਹੁੰਦੇ ਨੇ ਤਾਂ ਸਸਤੀਆਂ ਕੋਠੀਆਂ ਲੱਭਣੀਆਂ ਮੁਸ਼ਕਿਲ ਹੋ ਜਾਂਦੀਆਂ ਨੇ। ਤਾਂ ਅੱਗੇ ਵੀਹ, ਤੀਹ, ਚਾਲੀ, ਪੰਜਾਹ ਲੱਖ ਤੱਕ ਵੀ ਆਪਾਂ ਦਿਖਾਵਾਂਗੇ। ਇਸ ਕੋਠੀ ਲਈ ਸਾਡੇ ਕੰਟੈਕਟ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।